ਦਾਨ ਕਰਦੇ ਤੁਸੀਂ ਤੇ ਤੁਹਾਡੇ ਸਰੀਰ ਦੇ ਪਾਰਟ ਕੰਮ ਆ ਜਾਂਦੇ ਆ। ਹੁਣ ਫਿਰ ਇਹ ਪੰਕਤੀ ਦੇ ਅਰਥ ਕੀ ਕਰਨੇ ਆ? ਹੁਣ ਤਾਂ ਕੰਮ ਆਉਂਦੇ। ਇਹਦਾ ਮਤਲਬ ਅੱਜ ਇਹ ਬਾਣੀ ਦੀ ਪੰਕਤੀ ਫਿਰ ਹੁਣ ਇਹ ਤਾਂ ਔਖਾ। ਕੀ ਹੈ ਬਾਣੀ? ਆਦ ਸੱਚ, ਜੁਗਾਦ ਸੱਚ, ਬੋਲੋ ਅੱਗੇ, ਹੈ ਭੀ ਨਾਨਕ ਹੋਸੀ ਭੀ। ਅੱਜ ਵੀ ਸੱਚ ਹੈ, ਕੱਲ ਵੀ ਸੱਚ ਹੋਊਗੀ। ਇਹ ਬਾਣੀ ਸੱਚੀ ਹੈ, ਇਹ ਹਜ਼ਾਰਾਂ ਸਾਲਾਂ, ਇਹ ਇਹੀ ਤੇ ਖੂਬਸੂਰਤੀ ਹੈ ਬਾਣੀ ਦੀ। ਕੋਈ ਇਹ ਕਹਿ ਕੇ ਥੋੜੀ ਇਦਾਂ ਕਰ ਸਕਦਾ ਵੀ ਪਹਿਲਾਂ ਦੀ ਗੱਲ ਲਿਖ, ਪਹਿਲਾਂ ਦੀ ਨਹੀਂ, ਬਾਣੀ 'ਚ ਲਿਖਣ ਲੱਗਿਆ ਇੱਕ ਇੱਕ ਵਾਕ ਦਾ ਮਹਾਰਾਜ ਨੇ ਧਿਆਨ ਰੱਖਿਆ। ਜਿਹੜੀ ਗੱਲ ਪੰਜ ਸੌ ਸਾਲ ਪਹਿਲਾਂ ਅੱਜ ਵੀ ਇਨ ਬਿਨ ਸੱਚੀ ਹੈ, ਤਾਂ ਅਸੀਂ ਕਹਿੰਦੇ ਆ ਗੁਰਬਾਣੀ ਦੇ ਇਹਨਾਂ ਬੋਲਾਂ ਨੂੰ ਪੜ੍ਹਦੇ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ, ਤਾਂ ਕਹਿੰਦੇ ਆ ਅਸੀਂ, ਤਾਂ ਅਸੀਂ ਕਹਿੰਦੇ ਆ ਸਾਚਾ ਸਾਹਿਬ ਸਾਚੇ ਨਾਏ, ਸੱਚਾ ਸਾਹਿਬ ਸੱਚਾ ਨਿਆਂ। ਤਾਂ ਕਹਿੰਦੇ ਆ ਇਹ ਅੱਜ ਤੇ ਕੱਲ ਤੇ ਪਰਸੋਂ ਸਦਾ ਹੀ ਸੱਚਾ ਰਹਿਣਾ ਹੈ। ਅੱਛਾ, ਇਹ ਗੱਲ ਤੇ ਕਲੀਅਰ ਹੋ ਗਈ ਵੀ ਇਹਦੇ ਅਰਥ ਅੱਜ ਵੀ ਹੈਗੇ ਨੇ, ਇਹ ਪਹਿਲਾਂ ਦੀ ਗੱਲ ਕੱਲੀ ਨਹੀਂ ਆ। ਹੁਣ ਇਹਦੇ ਅਰਥ ਵੇਖਦੇ ਹਾਂ ਆਪਾਂ। ਨਰੂ ਦਾ ਅਰਥ ਹੈ ਬੰਦਾ, ਤੇ ਜਦੋਂ ਬੰਦੇ ਦੇ ਅੰਦਰੋਂ ਬੰਦਾ ਮਰ ਜਾਏ, ਬੰਦੇ ਚੋਂ ਬੰਦਾ ਮਰਦਾ ਜੇ ਕਈ ਵਾਰ, ਬੰਦੇ ਵਿੱਚੋਂ ਵੀ ਮਰਦਾ ਨਾ ਬੰਦਾ, ਇਨਸਾਨੀਅਤ ਮੁੱਕ ਗਈ। ਆਪਾਂ ਕਹਿੰਦੇ ਕੀ ਹੋ ਗਿਆ ਦੁਨੀਆ ਨੂੰ, ਭਰਾ ਭਰਾ ਦਾ ਦੁਸ਼ਮਣ, ਪੁੱਤ ਪਿਓ ਦਾ ਦੁਸ਼ਮਣ, ਪਿਓ ਪੁੱਤ ਦਾ ਦੁਸ਼ਮਣ, ਘਰ 'ਚ ਸਰੀਕਾ, ਬੜਾ ਕੀਮਤੀ ਸ਼ਬਦ ਸੀ ਸਰੀਕਾ, ਤੇ ਆ ਗਾਉਣ ਵਾਲਿਆਂ ਨੇ ਨਵਾਂ ਹੀ ਰੰਗ ਚਾੜਤਾ ਸਰੀਕੇ ਸ਼ਬਦ ਨੂੰ, ਸਰੀਕਾ ਲੜਾਈ ਦਾ ਘਰ ਬਣਾਤਾ। ਸਰੀਕਾ ਕੀ ਹੁੰਦਾ? ਚਾਚੇ ਤਾਇਆਂ ਨੂੰ ਸਰੀਕਾ ਕਹਿੰਦੇ ਨੇ ਨਾ। ਤੇ ਵੇਖੋ ਵਿਆਖਿਆ ਸਰੀਕੇ ਦੀ, ਕਹਿੰਦੇ ਸਰੀਕ ਸਿਹਰੇ ਲਾ ਕੇ ਨਹੀਂ ਢੁੱਕਦਾ। ਹੋਰ ਇਹ ਕੋਈ ਗੱਲ ਹੈ ਭਲਾ? ਉਹ ਭਾਈ ਚਾਚੇ ਤਾਇਆਂ ਦਾ ਕਦੇ ਇਤਿਹਾਸ ਤਾਂ ਪੜ੍ਹੋ ਪੰਜਾਬ ਦਾ, ਕਦੀ ਮਾਮਿਆਂ ਮਾਸੜਾਂ ਦਾ ਇਤਿਹਾਸ ਤਾਂ ਪੜ੍ਹੋ, ਤੁਹਾਨੂੰ ਪਤਾ ਲੱਗੇ। ਤੁਸੀਂ ਰਿਸ਼ਤੇ ਹੀ ਬੜੇ ਅਜੀਬ ਪੜ੍ਹੇ ਨੇ। ਤੁਸੀਂ ਭਾਈ ਮਨੀ ਸਿੰਘ ਦਾ ਪਰਿਵਾਰ ਪੜ੍ਹਿਓ ਤੇ ਫਿਰ ਰਿਸ਼ਤੇ ਪੜ੍ਹਿਓ, ਉਹਨਾਂ ਦੇ ਮਾਮੇ ਦੇ ਪੁੱਤ, ਉਹਨਾਂ ਦੇ ਭੂਆ ਦੇ ਪੁੱਤ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਭੂਆ ਦੇ ਪੁੱਤ ਮੈਦਾਨੇ ਜੰਗ ਵਿੱਚ ਉਹਨਾਂ ਨਾਲ ਸ਼ਹਾਦਤ ਦਾ ਜਾਮ ਪੀ ਰਹੇ। ਇਹ ਹੁੰਦੇ ਨੇ ਭੂਆ ਦੇ ਪੁੱਤ, ਭਰਾ ਸ਼ਹਾਦਤ ਦਾ ਜਾਮ ਪੀ ਰਹੇ ਨੇ। ਰਿਸ਼ਤੇ ਕੀ ਹੁੰਦੇ ਨੇ? ਸਾਡਾ ਸਰੀਕਾ ਕੀ ਹੈ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਵਾਜ਼ ਮਾਰੀ, ਸਾਬੋ ਕੀ ਤਲਵੰਡੀ ਧਰਤੀ ਤੇ ਮੈਂ ਬੰਦੂਕ ਦਾ ਨਿਸ਼ਾਨਾ ਪਰਖਣਾ। ਪਿਓ ਤੇ ਪੁੱਤ ਭੱਜ ਕੇ ਅਗਾੜੀ ਖਲੋ ਗਏ। ਪਿਓ ਕਹਿੰਦਾ ਮੇਰੇ ਤੇ ਪਰਖੋ, ਪੁੱਤ ਕਹਿੰਦਾ ਮੇਰੇ ਤੇ ਪਰਖੋ। ਇਹ ਸਰੀਕਾ ਹੈ ਸਾਡਾ। ਪਤਾ ਨਹੀਂ ਸਾਨੂੰ ਕਿਹੜੇ ਸਰੀਕੇ ਦੇ ਅਰਥ ਪੜ੍ਹਾਤੇ, ਤੇ ਚੰਗੇ ਭਲੇ ਦਾਨੇ ਬੰਦੇ ਕਰੀ ਜਾਣਗੇ ਸਰੀਕਾ ਸਿਹਰੇ ਲਾ ਕੇ ਨਹੀਂ ਢੁੱਕਦਾ, ਸਭ ਕੁਝ ਕਰ। ਉਹ ਨਹੀਂ, ਸਾਡਾ ਸਰੀਕਾ ਏਦਾਂ ਦਾ।
ਇਹ ਗਾਉਣ ਵਾਲਿਆਂ ਦਾ, ਫਿਲਮਾਂ ਵਾਲਿਆਂ ਦਾ ਸਰੀਕਾ ਹੋਣਾ ਇਦਾਂ ਦਾ। ਸੋਚਿਓ, ਥੋੜਾ ਜਿਹਾ ਦਿਮਾਗ ਤੇ ਜ਼ੋਰ ਸਾਰੇ ਦਿਓ। ਭਰਾ ਦੀ ਇੱਜ਼ਤ ਕੀ ਦੂਜੇ ਭਰਾ ਦੀ ਇੱਜ਼ਤ ਨਹੀਂ ਹੁੰਦੀ? ਹੁੰਦੀ ਹੈ ਨਾ। ਪਰ ਸਰੀਕਾ ਕਿਵੇਂ ਕਰ ਲੂਗਾ ਉਹ? ਉਹ ਤੇ ਜਾਨ ਦੀ ਬਾਜੀ ਲਾ ਦੂ ਇੱਜ਼ਤ ਦੇ ਬਦਲੇ। ਇਦਾਂ ਥੋੜੀ ਹੋ ਸਕਦਾ ਵੀ ਇੱਕ ਭਰਾ ਦੀ ਇੱਜ਼ਤ ਮਿੱਟੀ 'ਚ ਰਲ ਰਹੀ ਹੋਵੇ ਤੇ ਦੂਜਾ ਤਾੜੀਆਂ, ਹੁੰਦਾ ਕਦੀ ਵੀ ਦੂਜਾ ਤਾੜੀ ਮਾਰਦਾ ਹੋਵੇ? ਅਸੀਂ ਕਹਿੰਦੇ ਆ ਵੀ ਦਾਲੋਂ ਭਾ ਭਾਵੇਂ ਨਾ ਹੋਵੇ ਪਰ ਗਾਲੋਂ ਹੁੰਦਾ ਕਿ ਨਹੀਂ? ਉਸ ਇਸ ਕਰਕੇ ਇਹਨਾਂ ਵਿਆਖਿਆਵਾਂ 'ਚ ਨਾ ਪਾਓ, ਇਹ ਵਿਆਖਿਆ ਹੀ ਇਦਾਂ ਦੀ। ਗੱਲ ਕੀ ਹੈ? ਨਰੂ ਮਰੈ ਨਰ ਕਾਮ ਨਾ ਆਵੈ। ਅੱਜ ਬੰਦੇ ਨਹੀਂ ਮਰੇ, ਬੰਦਿਆਂ ਦੇ ਅੰਦਰੋਂ ਇਨਸਾਨੀਅਤ ਮਰ ਗਈ। ਬੜੀ ਖਤਰਨਾਕ, ਇਹ ਕੰਮ ਨਹੀਂ ਆਉਂਦੇ ਕਿਸੇ ਦੇ। ਹੁਣ ਮੈਂ ਇੱਥੇ ਆਸਟ੍ਰੇਲੀਆ ਸੀ ਪਿਛਲੇ ਦੋ ਮਹੀਨੇ ਪਹਿਲਾਂ, ਮੈਂ ਹੈਰਾਨ ਸਾਂ। ਬੱਚੇ ਨੇ, ਬੱਚੇ ਦਾ ਬਰਥ ਹੋਇਆ ਆਸਟ੍ਰੇਲੀਆ 'ਚ, ਪੰਜਾਬੀ ਫੈਮਿਲੀ, ਬੱਚੇ ਦਾ ਬਰਥ ਹੋਇਆ ਤੇ ਦੋ ਹਫ਼ਤੇ ਹੋਏ ਹੋਣੇ ਆ ਬੱਚੇ ਨੂੰ ਜਨਮ ਲਏ ਨੂੰ, ਤੇ ਦੋ ਹਫ਼ਤਿਆਂ ਬਾਅਦ ਜਿਸ ਮਾਂ ਨੇ ਬੱਚੇ ਨੂੰ ਜਨਮ ਦਿੱਤਾ, ਬੱਚਾ ਰੱਖ ਲਿਆ ਤੇ ਮਾਂ ਨੂੰ ਘਰੋਂ ਕੱਢਤਾ ਪੰਜਾਬੀ ਫੈਮਿਲੀ ਨੇ। ਗੁਰਦੁਆਰੇ ਆਈ ਉਹ ਭੈਣ ਵਿਚਾਰੀ ਰੋਂਦੀ, ਕਿਤੇ ਟੈਕਸੀ ਕਰਕੇ ਮਾੜਾ ਮੋਟਾ ਉੱਥੇ ਭੈਣਾਂ ਨੂੰ ਪਤਾ ਹੁੰਦਾ। ਯੰਗ ਭੈਣ, ਜਵਾਨ ਭੈਣ, ਉਹ ਦੋ ਹਫ਼ਤੇ ਪਹਿਲਾਂ ਉਹਨੇ ਬੱਚੇ ਨੂੰ ਜਨਮ ਦਿੱਤਾ। ਇਦਾਂ ਤੇ ਬਗਾਨਿਆਂ ਨਾਲ ਵੀ ਨਹੀਂ ਕਰਦੇ ਆਪਾਂ। ਕੀ ਹੋ ਗਿਆ? ਨਰੂ ਮਰ ਗਿਆ ਅੰਦਰੋਂ, ਇਨਸਾਨੀਅਤ ਮਰ ਗਈ, ਖੂਨ ਚਿੱਟੇ ਹੋ ਗਏ। ਅਸੀਂ ਕਹਿੰਦੇ ਹੁੰਦੇ ਸਾਂ ਵੀ ਭਾਵੇਂ ਦੁਨੀਆ ਲੱਖ ਬਦਲ ਜੇ ਪਰ ਮਾਵਾਂ ਨਹੀਂ ਬਦਲਦੀਆਂ। ਪਰ ਅੱਜ ਦੇ ਦੌਰ ਵਿੱਚ ਮਾਵਾਂ ਵੀ, ਬੋਲੋ ਉੱਚੀ ਇੱਕ ਵਾਰ, ਬਦਲ ਗਈਆਂ। ਹੁਣ ਕਿਤੇ ਕਿਤੇ ਪੜ੍ਹਨ ਸੁਣਨ ਨੂੰ ਮਿਲ ਜਾਂਦਾ ਵੀ ਮਾਂ ਨੇ ਬੱਚੇ ਦਾ ਕਤਲ ਕਰਾਤਾ, ਪਿਓ ਨੇ ਕਤਲ ਕਰਾਤਾ। ਕੀ ਮਰ ਗਿਆ? ਇਨਸਾਨੀਅਤ ਮਰ ਗਈ, ਖੂਨ ਚਿੱਟੇ ਹੋ ਗਏ। ਮਹਾਰਾਜ ਨੇ ਬਾਣੀ 'ਚ ਲਿਖਿਆ ਸੀ, ਨਰੂ ਨਾ ਮਰਨ ਦਿਓ, ਇਨਸਾਨੀਅਤ ਨਾ ਮਰਨ ਦਿਓ ਆਪਣੇ ਅੰਦਰੋਂ। ਨਰੂ ਮਰੈ ਨਰ ਕਾਮ ਨਾ ਆਵੈ। ਜੇ ਨਰੂ ਮਰ ਗਿਆ, ਪੂਰੇ ਗੁਰੂ ਨੂੰ ਮਿਲਣਾ ਬੰਦ ਕਰ ਦਿਓਗੇ ਤੇ ਨਰੂ ਮਰ ਜਾਣਾ। ਇਸ ਕਰਕੇ ਰੋਜ਼ ਸਿੱਖ ਨੇ ਗੁਰਦੁਆਰੇ ਆਣ ਕੇ ਗੁਰੂ ਨੂੰ ਮਿਲਣਾ ਹੈ। ਸੰਗਤ ਕਿਉਂ ਕਰਨੀ ਹੈ? ਤਾਂ ਕਿ ਕਿਤੇ ਨਰੂ ਨਾ ਮਰ ਜਾਏ, ਕਿਤੇ ਇਨਸਾਨੀਅਤ ਨਾ ਮਰ ਜਾਏ। ਅਸੀਂ ਗੁਰਦੁਆਰੇ ਬੈਠੀਏ, ਅਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਅਸੀਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰੀਏ, ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਯਾਦ ਕਰੀਏ, ਜਿਨ੍ਹਾਂ ਨੂੰ ਕਸ਼ਮੀਰੀ ਪੰਡਤਾਂ ਨੇ ਆਣ ਕੇ ਕਿਹਾ ਔਰੰਗਜ਼ੇਬ ਸਾਡੇ ਤੇ ਜ਼ੁਲਮ ਢਾਉਂਦਾ, ਕੁਝ ਨਹੀਂ ਸੋਚਿਆ ਵਿਚਾਰਿਆ। ਮਹਾਰਾਜ ਨੇ ਕਿਹਾ ਜਾਓ ਜਾ ਕੇ ਕਹਿ ਦਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮਨਾ ਲਓ, ਅਸੀਂ ਸਾਰੇ ਛੋਟਾ ਮੋਟਾ ਰਿਸਕ ਥੋੜੀ ਹੈ, ਕਿੱਡੀ ਵੱਡੀ ਗੱਲ ਹੈ। ਇੱਥੇ ਪਿੰਡ 'ਚ ਕੋਈ ਆਣ ਕੇ ਕਵੇ ਸਾਡੀ ਫਲਾਣੇ ਨਾਲ, ਉਹ ਕਹਿੰਦੇ ਆਪਣਾ ਆਪੇ ਨਿਬੇੜੋ ਭਰਾਓ, ਸਾਨੂੰ ਨਾ ਪਾਓ ਵਿੱਚ। ਕਿਹਨੂੰ ਪਾਉਣ ਫਿਰ ਹੁਣ? ਹੈ ਕੋਈ ਪਿੰਡਾਂ 'ਚ ਇਦਾਂ ਦੀ ਬਾਡੀ ਬਣੀ ਹੋਈ ਵੀ ਪਿੰਡ ਦਾ ਮਸਲਾ ਨਿਬੇ? ਹੈ ਕੋਈ ਬਾਡੀ ਪਿੰਡ 'ਚ? ਨਾ। ਹਰ ਬੰਦਾ ਕਹਿੰਦਾ ਵੀ ਆਪਣਾ ਨਿਬੇੜੋ ਭਾਈ, ਥਾਣੇ ਚਲੇ ਜਾਓ, ਆਪਾਂ ਨਹੀਂ ਕਰ ਸਕਦੇ। ਤੇ ਤੁਹਾਨੂੰ ਮਾੜਾ ਮੋਟਾ ਨੀ ਲੱਗਦਾ ਵੀ ਅਕਾਲ ਤਖਤ ਦੀ ਸਿਰਜਣਾ ਮਹਾਰਾਜ ਨੇ ਕੀਤੀ, ਜਿਹੜੇ ਮਸਲੇ ਕਿਤੇ ਹੱਲ ਨਹੀਂ ਹੁੰਦੇ ਅਕਾਲ ਤਖਤ ਤੇ ਹੱਲ ਹੁੰਦੇ ਸੀ। ਚਾਹੀਦਾ ਨਹੀਂ ਸੀ ਹਰ ਪਿੰਡ ਦਾ ਗੁਰਦੁਆਰਾ ਹਰ ਮਸਲੇ ਦਾ ਹੱਲ ਕਰਨਾ ਜਾਣਦਾ? ਗੁਰਦੁਆਰੇ ਦੀ ਬਾਡੀ ਐਡੀ ਕਮਾਲ ਦੀ ਹੁੰਦੀ ਉਹ। ਤੁਸੀਂ ਕਿਸੇ ਦੀ ਗੱਲ ਦਾ ਵਜਨ ਰਹਿਣ ਤਾਂ ਹੁੰਦਾ। ਗੁਰਦੁਆਰੇ ਦਾ ਭਾਈ ਕਿਸੇ ਨੂੰ ਗੱਲ ਕਹਿੰਦਾ, ਜੁਰਤ ਕੀ ਸੀ ਪਿੰਡ ਦੇ ਬੰਦੇ ਜਵਾਬ ਦੇ ਜਾਂਦੇ ਭਲਾ? ਰੋਅਬ ਪਾ ਕੇ ਕਹਿੰਦਾ, ਭਾਈ ਗੱਲ ਸੁਣੋ ਬੰਦੇ ਬਣ ਕੇ, ਜਿਹੜਾ ਗਲਤ ਹੈ ਉਹਨੂੰ ਗਲਤ ਕਹੀਏ, ਜਿਹੜਾ ਠੀਕ ਹੈ ਉਹਨੂੰ ਠੀਕ ਕਹੀਏ। ਪਰ ਅਸੀਂ ਤਾਂ ਸਟਰਕਚਰ ਹੀ ਖਤਮ ਕਰਤੇ ਸਾਰੇ। ਤੁਸੀਂ ਬਾਡੀ ਜਿਹੜੀ ਜਿਹੜੀ ਉਹ ਬਾਡੀ ਦਾ ਪ੍ਰਭਾਵ ਕਿਉਂ ਹੋਇਆ? ਕਿਉਂਕਿ ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ, ਬਿਨ ਪੂਰੇ ਗੁਰਦੇਵ ਫਿਰੈ। ਤੇ ਸ਼ੈਤਾਨਾਂ ਦਾ ਫਿਰ ਕਾਹਦਾ ਪ੍ਰਭਾਵ ਰਹਿ ਜਾਂਦਾ? ਸ਼ੈਤਾਨ ਦਾ ਤਾਂ ਅੱਜ ਨਹੀਂ ਤੇ ਕੱਲ ਭਾਂਡਾ ਭੱਜਣਾ ਹੀ ਭੱਜਣਾ। ਅਸੀਂ ਸ਼ੈਤਾਨ ਆ ਬੰਦੇ ਸਾਰੇ, ਸ਼ਰਾਰਤੀ ਆ।